ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਨਾ ਤੁਹਾਨੂੰ ਮਿਲਾਣੇ ਆਪਣੇ ਵੀਰ ਰਾਜਾ ਭਾਜੀ ਨਾਲ। ਅੱਜ ਆਪਾਂ ਆਏ ਸੀ ਰਾਜਾ ਭਾਜੀ ਦੇ ਘਰ ਤੇ ਰਾਜੇ ਭਾਈ ਦੀ ਸਿਸਟਰ ਦੀ ਹੋਈ ਮੈਰਿਜ ਤੇ ਬਹੁਤ ਬਹੁਤ ਭਾਈ ਨੂੰ ਮੁਬਾਰਕਾਂ ਤੇ ਨਾ।
ਤੁਹਾਨੂੰ ਵੀ ਮਹਾਰਾਜ ਬਹੁਤ ਬਹੁਤ ਜੀ।
ਔਰ ਮੈਂ ਕਿਹਾ ਦੁਨੀਆ ਦੇ ਬਹੁਤ ਆਪਾਂ ਬੰਦੇ ਨੂੰ, ਹਰ ਬੰਦੇ ਨੂੰ ਮਿਲੇ ਆ, ਪਰ ਰਾਜਾ ਭਾਜੀ ਬਹੁਤ ਹੀ ਵਧੀਆ ਬੰਦੇ, ਬਹੁਤ ਹੀ ਮੈਂ ਕਹਿੰਦਾ ਲੈਜੈਂਡ ਔਰ ਗਾਡਰ ਭਰਾ ਸਾਡਾ।
ਹਾਂ,
ਕਿਸੇ ਵੀ ਡਰਾਈਵਰ ਭਰਾ ਨੂੰ ਕਿਸੇ ਚੀਜ਼ ਦੀ ਲੋੜ ਆ, ਔਰ ਜੰਮੂ ਦੇ ਵੀ ਆਪਣੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਸਾਡਾ ਭਰਾ ਹੁਸ਼ਿਆਰਪੁਰ ਤੋਂ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਆ ਤੇ ਵੀਰ ਨੂੰ ਆਪਾਂ ਕੰਟੈਕਟ ਨੰਬਰ ਪਾ ਦਾਂਗੇ।
ਬਿਲਕੁਲ
ਔਰ ਵੀਰ ਹਰ ਜਗ੍ਹਾ ਆਪਣੇ ਡਰਾਈਵਰ ਭਰਾ ਨਾਲ ਖੜਦਾ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਵੀਰ ਜੀ ਤੁਸੀਂ ਕੁਝ ਬੋਲਣਾ ਦੱਸੋ।
ਬਾਕੀ ਬਸ ਜੀ ਬਸ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਟਾਈਮ ਕੱਢਿਆ। ਬਾਕੀ ਆਪਾਂ ਕੱਲ੍ਹ ਨੂੰ ਗੁਰਦਾਸਪੁਰ ਆਪਣੇ ਇੱਕ ਡਰਾਈਵਰ ਭਰਾ ਦੀ ਲੜਕੀ ਦੀ ਮੈਰਿਜ ਆ, ਉੱਥੇ ਜਾਣਾ ਆਪਾਂ ਸ਼ਗਨ ਦੇਣ, ਜੋ ਆਪਣੇ ਗਰੁੱਪ ਵੱਲੋਂ ਦੇਈਦਾ ਤੇ ਉਹ ਦੇਣ ਜਾਣਾ। ਜੇ ਗੁਰਦਾਸਪੁਰ ਕੋਈ ਵੀਰ ਆਪਣਾ ਹੋਇਆ ਤਾਂ ਫੇਰ ਰਿੰਗ ਕਰ ਲਿਓ, ਫਿਰ ਉੱਥੇ ਆਪਾਂ ਮਿਲਾਂਗੇ ਕੱਲ੍ਹ ਨੂੰ ਜ਼ਰੂਰ, ਠੀਕ ਹੈ ਨਾ ਜੀ? ਤੇ ਬਾਕੀ welcome ਆ ਤੁਹਾਡਾ ਪੰਜਾਬ ਚ ਮਹਾਰਾਜ, ਹੈ ਕਿ ਨਹੀਂ?
ਉਹ ਨਹੀਂ ਨਹੀਂ ਭਰਾ ਮਿਲਿਆ, ਬਹੁਤ ਹੀ ਖੁਸ਼ੀ ਹੋਈ।
ਹਾਂ, ਤੇ ਮਿਲਦੇ ਰਿਹਾ ਕਰੋ, ਮਿਲਦੇ ਰਿਹਾ ਕਰੋ।
ਔਰ ਸਾਰੇ ਨਾ ਡਰਾਈਵਰ ਭਰਾਵਾਂ ਦੀ ਸਪੋਰਟ ਕਰਿਆ ਕਰੋ ਦੱਬ ਕੇ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ।
ਇਹ ਤੋਂ ਆਵਾਜ਼ ਆ ਗਈ? ਓਕੇ।
ਗੱਲ ਕਹਿੰਦੇ ਨਾ, ਸਾਦੀ ਗੱਡੀ ਨੂੰ ਨਾ ਹਰ ਬੰਦਾ ਹੱਥ ਪਾ ਲੂਗਾ।
ਹਾਂਜੀ, ਹਾਂ, ਉਹਨਾਂ ਨੂੰ ਕੋਈ ਨਹੀਂ,
ਹੁਣ ਜਿਹੜੀਆਂ ਨਵੀਆਂ ਮੋਟਰਾਂ ਟਾਟਾ ਦੀਆਂ, ਉਹ ਲੈਪਟਾਪ ਜਿਹੜਾ ਬੰਦਾ ਜਾਣਦਾ ਉਹੀ ਚਲਾਊਗਾ ਜੀ, ਸਾਦਾ ਦੂਜਾ ਬੰਦਾ ਨਹੀਂ ਚਲਾ ਸਕਦਾ।
ਹਾਂ, ਉਹ ਹੀ ਲਊ
ਲੈਪਟਾਪ ਲਾਏ ਤੋਂ ਬਿਨਾਂ ਪਤਾ ਨਹੀਂ ਲੱਗਦਾ ਵੀ ਕੀ ਫਾਲਟ ਆ
ਹਾਂ,
ਵੀ ਜਿੱਦਾਂ ਸੋਮੋ ਹੀ ਲਾ ਲਓ ਟਾਟਾ ਦੀ,
ਭਾਜੀ ਯਾਰ।
ਹਾਂਜੀ,
ਹਾਂ,
ਉਹਦਾ ਅੱਧਾ ਇੰਜਣ ਅਸੀਂ ਆਪਦੇ ਹੱਥੀਂ ਖੋਲ ਕੇ ਸਾਰਾ ਕੰਮ ਕਰ ਦਿੰਦੇ ਸੀ।
ਏਦਾਂ ਹੀ ਆ। ਹਾਂ,
ਸਾਦੀ ਗੱਡੀ ਨੂੰ ਬੰਦਾ ਆਪ ਹੀ ਹੱਥ ਲਾ ਲੈਂਦਾ ਭਾਜੀ, ਕਰ ਲੈਂਦਾ।
ਪਤਾ ਸੀ ਵੀ ਇਹਨੂੰ ਕੁਝ ਨਹੀਂ ਹੋਣਾ।
ਹਾਂਜੀ
ਤੇ ਸਭ ਤੋਂ
ਤਾਂ ਜੇ ਹੁਣ ਲੈ
ਪਹਿਲਾਂ
ਜ਼ਿਆਦਾ ਜਾਮ ਸੀ ਉਹ ਚ।
ਹਾਂ,
ਅੱਜ ਵੀ ਤੁਹਾਡੇ ਚੱਲਦੀਆਂ ਜੰਮੂ ਦੇ ਵਿੱਚ
ਹਾਂ ਬਿਲਕੁਲ
ਜੰਮੂ
ਸੂਮੋ ਬਹੁਤ,
ਬਿਲਕੁਲ, ਬਹੁਤ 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 ਸਹੀ ਗੱਲ,
ਤਾਂ ਬਹੁਤ ਚੱਲ ਰਹੀ ਆ।
ਜੰਮੂ ਸੂਮੋ ਬਹੁਤ ਚੱਲਦੀ, ਦੂਜੇ ਕਾਮਯਾਬ ਹੀ ਨਹੀਂ ਹੁੰਦੇ।
ਸਹੀ ਗੱਲ। ਪਰ ਭਾਜੀ ਇੱਕ ਚੀਜ਼ ਦੇਖੋ, ਹੁਣ ਇਹਦੀ ਆਹ ਗੱਡੀ ਦੀ ਜਿੱਦਾਂ ਦੂਜੀ ਸਾਦੀ ਗੱਡੀ ਆ, ਇਹਦੀ ਅਗਰ ਨੋਇਲ ਸਟਿਕ ਹੋ ਗਈ ਆਪਾਂ ਖੋਲ ਕੇ ਪਾ ਲਾਂਗੇ।
ਹਾਂਜੀ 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 ਇਹ ਨਹੀਂ।
ਇਹਦਾ ਕੀ ਸਿਸਟਮ ਆ, ਨੋਇਲ ਦੇ ਨਾਲ ਤਾਰ ਲੱਗੀ ਆ,
ਹਾਂ,
ਹਾਂਜੀ ਹਾਂਜੀ ਸੈਂਸਰ, ਹਾਂਜੀ
ਜੇ ਮਾੜੀ ਜਿਹੀ ਤਾਰ ਵੀ ਕਿਤੇ ਨੰਗੀ ਰਹਿ ਗਈ ਗੱਡੀ ਨਹੀਂ
ਹਾਂ,
ਸੈਂਸਰ, ਸੈਂਸਰ, ਹਾਂਜੀ
ਚੱਲਦੀ।
ਸਟਾਰਟ ਹੀ ਨਹੀਂ ਹੁੰਦੀ, ਸਟਾਰਟ ਹੀ ਨਹੀਂ
ਉਹਨੇ ਮਿਸ ਮਾਰ ਲੱਪਣਾ,
ਹਾਂ, ਜੇ ਧਵਾ ਲਓ ਤਾਂ ਪੰਗਾ ਹਨਾ।
ਹਾਂਜੀ।
ਇਹ ਬਹੁਤ ਨਿੱਕਾ ਨਿੱਕਾ ਬਹੁਤ ਪੰਗਾ
ਹਰੇਕ ਦਾ। ਬਾਬੇ ਆ ਜਾ, ਤੁਸੀਂ ਬਾਬੇ ਕੋਈ ਵਿਚਾਰ ਵਟਾਂਦਰਾ ਕਰ ਲਾ।
ਹਵਾ ਮਾਰਨੀ ਪੈਂਦੀ।
ਵਿਚਾਰ ਵਟਾਂਦਰਾ ਪਤਾ ਕੀ,
ਟਰਾਂਸਪੋਰਟ ਚੱਲਦੀਆਂ ਪ੍ਰੇਮ ਨਾਲ ਹੀ ਆ, ਪਿਆਰ ਨਾਲ ਹੀ ਚੱਲਦੀਆਂ ਜੀ।
ਬਿਲਕੁਲ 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 ਸਹੀ ਗੱਲ, ਬਿਲਕੁਲ ਬਿਲਕੁਲ। ਮਹਾਰਾਜ ਟਰੱਕਾਂ ਵਾਲੇ ਭਰਾਵਾਂ ਦਾ ਚੜ੍ਹਦੀ ਕਲਾ ਰੱਖੇ ਜੀ, ਆਪਣਾ ਇਹਦੇ ਨਾਲ ਹੀ ਸਭ।
ਸਾਦੀਆਂ ਦਾ ਇਹ ਸੀ ਨਾ ਭਾਜੀ, ਹੁਣ ਸਾਦੀ ਗੱਡੀ ਚ ਇੱਕ ਫਿਊਜ਼ ਆ,
ਹਾਂ, ਹਾਂਜੀ,
ਹਾਂਜੀ ਹਾਂਜੀ ਹਾਂਜੀ, ਓਕੇ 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 ਓਕੇ।
ਜੇ ਦੂਜੀ ਵੀ ਆ ਉਹ ਜਿਹੜੀ ਰੂਟਰ ਪੰਪ ਆਉਂਦੀ ਸੀ,
ਹਾਂਜੀ,
ਹੂੰ,
ਉਹ ਬੰਦਾ ਉਹਨੂੰ ਜੇ ਉਹ ਖੜ ਗਈ, ਬੰਦ ਹੋ ਗਈ, ਉਹਨੂੰ ਲੈ ਆਉਂਦਾ ਸੀਗਾ,
ਹਾਂ,
ਠੀਕ।
ਪਰ ਇਹ ਨਹੀਂ ਆਉਂਦੀਆਂ।
ਇਹ ਨਹੀਂ
ਇਹ
ਕਰੈਕਟ ਕਰੰਟ ਦੇ
ਆਉਂਦੀਆਂ।
ਨਹੀਂ ਹੁੰਦਾ।
ਲਓ, ਕੁਛ ਕਰ ਲਓ।
ਹਾਂ, ਇਹ ਤਾਂ ਏਜੰਸੀ ਵਾਲੇ ਆਉਣਗੇ ਫੇਰ ਆਉਣਗੀਆਂ, ਨਹੀਂ ਤਾਂ ਇਹ ਬਸ ਉੱਥੇ ਹੀ ਆ
ਹਾਂਜੀ
ਹਾਂ
ਖੜੀਆਂ।
ਤੇ ਬਾਬੇ ਇੱਕ ਵੱਡਾ ਤੁਹਾਨੂੰ ਫਾਇਦਾ ਦੱਸਾਂ, ਹੁਣ ਆਹ ਗੱਡੀ ਆ, ਇਹਦੀਆਂ ਦੋਨੇ ਬੈਟਰੀਆਂ ਕੱਢ ਦੋ, ਧੱਕਾ
ਹਾਂਜੀ,
ਸਟਾਰ, ਹਾਂ
ਮਾਰੋ, ਸਟਾਰਟ। ਇਹ ਕਰੰਟ ਦਾ ਬਿਨਾਂ ਸਟਾਰਟ ਨਹੀਂ
ਇਹ ਜਿੰਨੀ
ਇਹ ਕਰੰਟ
ਹੁੰਦੀ ਆ।
ਉਹਦੇ
ਦੇਰ ਇਹਦੇ
ਹਾਂ
ਹੋਰ ਵੀ ਆ
ਜਿੰਨੀ ਦੇਰ ਇਹਦੇ ਔਨ ਨਹੀਂ ਨਾ ਹੋਣਾ ਸਭ ਕੁਝ ਸਿਸਟਮ, ਉਨੀ ਦੇਰ ਇਹ ਸਟਾਰਟ ਨਹੀਂ।
ਹਾਂ
ਬਿਲਕੁਲ।
ਜਿਹੜੀ ਹੁਣ ਸੀ ਆਰ ਡੀ ਆ,
ਹਾਂ
ਹਾਂ,
ਉਹਦੀ ਜੇ ਈ ਸੀ ਐਮ ਵਾਲੀ ਤਾਰ ਪੁੱਠੀ ਸਿੱਧੀ ਲੱਗ ਗਈ
ਹਾਂਜੀ,
ਤਾਂ ਵੀ ਹਲੇ ਹਾਂ
ਤਾਂ ਵੀ ਪੰਗਾ, ਜਾਂ ਉਹ ਯੂਰੀਆ ਨਹੀਂ ਖਾਂਦੀ ਜਾਂ ਉਹ ਤੁਰਦੀ ਨਹੀਂ।
ਹਾਂ ਬਿਲਕੁਲ।
ਸਾਡੇ ਨਾਲ ਹੋਇਆ ਪਠਾਨਕੋਟ, ਉਹ ਤਾਰਾਂ ਪੁੱਠੀਆਂ ਲਾ ਦੀਆਂ,
ਰਾਜ ਤਾਂ ਹੀ ਆ।
ਓਕੇ ਓਕੇ।
ਗੱਡੀ ਹਫਤਾ ਖੜੀ ਰਹੀ ਪਠਾਨਕੋਟ ਜਿਹੜੀ ਏਜੰਸੀ ਆ ਉਹ ਚੌਂਕ 'ਚ, ਉਹ ਲੱਗੀ ਤਾਰ ਪੁੱਠੀ, ਚੌਵੀ ਵੋਲਟ ਤੇ ਲਾਉਣੀ ਬਾਰਾਂ ਤੇ ਲਾ ਤੀ ਈ ਸੀ ਐਮ ਵਾਲੀ, ਕਰੰਟ ਹੀ ਨਾ ਜਾਵੇ ਗੱਡੀ ਨੂੰ, ਨਾ ਯੂਰੀਆ ਖਾਵੇ ਨਾ ਕੁਛ ਹੋਰ ਕਰੇ।
ਹਾਂ ਹਾਂ, ਵੀ ਗੱਲ ਸਹੀ, ਸਾਰੇ ਪੰਗੇ ਪਏ।
ਪਰ ਭਾਜੀ ਜਿਹਨੂੰ ਲੇਲੈਂਡ ਦਾ ਸਵਾਦ ਆ ਨਾ, ਉਹ ਟਾਟਾ ਨਹੀਂ ਚਲਾਊਗਾ।
ਆਈ ਵੀ ਅੱਜ
ਇਹਦਾ ਹੱਡ ਗੋਡਾ ਬਹੁਤ ਮਜ਼ਬੂਤ ਹੈ
ਹਾਂਜੀ ਹਾਂਜੀ ਭਾਜੀ,
ਅੱਜ ਮੈਂ ਅਹ, ਬਾਈ
ਹਨਾ।
ਬਹੁਤ ਫਰਕ ਆ ਭਾਜੀ।
ਦੋ ਹਜ਼ਾਰ ਸਤਾਰਾਂ ਕਿੰਨੇ ਸੱਤ ਸਾਲ ਬਾਅਦ ਮੈਂ ਗੱਡੀ ਸੀਟ ਤੇ ਬੈਠਾ ਟਾਟਾ ਗੱਡੀ। ਟਾਟਾ ਗੱਡੀ ਨਹੀਂ ਚਲਾਈ ਸੱਤਾਂ ਸਾਲਾਂ ਦੇ ਵਿੱਚ। ਇਹ ਸਾਡੇ ਤੋਂ ਨੌ ਮਾਡਲ ਸੀ, ਉਹ ਸਤਾਰਾਂ ਚ ਵੇਚੀ ਸੀ, ਉਹ ਹੀ ਚਲਾਈ ਸੀ। ਚਲੋ ਆਓ ਵੀ ਅੰਦਰ ਬਈਏ, ਆ ਜਾਓ, ਆ ਜਾਓ।
ਕਰ ਦਿਓ ਭਾਜੀ।